Ұліпті әтінің- Cinat Найдыдар 재미ast of them ਮੇਰਾ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ ਜੀ ਆਰਾ ਸਤਲਜੀਆ ਕੌਣ ਲੱਗੂ ਤੁਹਾਡੇ ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਜੀ ਜੀ ਨਾਮ ਕੀ ਹੈ ਦਾ ਨਾਮ ਸਰਿੰਦਰ ਕੌਰ ਸੀ ਉਹਨਾਂ ਦੀ ਉਮਰ 88 ਸਾਲ ਦੀ ਹੈ ਮਾਮਲਾ ਕਿਥੀ ਪੂਰਾ ਕਿਵੇਂ ਮਾਮਲਾ ਜੀ ਜਿਹੜੀ ਏ ਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਇੱਥੇ ਆਪਣੇ ਕੋਲ ਆ ਮਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ ਘਰਾਂ ਦੱਸ ਕੇ ਗਈ ਹੈ ਜੀ ਠੀਕ ਹੈ ਜੀ ਬੱਸ ਕਿ ਗਯਾ ਤੇ ਉਸ ਤੋਂ ਬਾਅਦ ਸਾਨੂੰ ਦੋ ਦਿਨ ਬਾਅਦ ਸਾਡੀ ਘਰਾਂ ਨਹੀਂ ਆਈ ਸੀ ਕਿਹਦੀ ਤਰੀਕ ਦੀ ਗੱਲ ਇਹ 17 ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ ਅਸੀਂ ਕੱਲ ਸਾਰੇ ਪਿੰਡ ਦੇ ਕੈਮਰੇ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਏ ਉਹ ਸਿਰਫ ਉਨੇ ਏਰੀਆ ਚ ਗਾਇਬ ਹੋ ਗਈ ਸੀ ਸਾਰੇ ਪੰਜ ਸਰਪੰਚ ਸਾਡੇ ਨਾਲ ਸੀ ਕੈਮਰੇ ਦੇਖੇ ਨੇ ਜੀ ਠੀਕ ਹੈ ਜੀ ਤੇ ਕੱਲ ਪੁਲਿਸ ਨੇ ਕੀ ਕਰਿਆ ਜੀ লাশ ਕੱਢ ਲਈ ਜੀ ਉਹਨਾਂ ਦੇ ਘਰ ਤੋਂ ਰਸੋਈ ਦੇ ਥੱਲੇ ਤੋਂ ਯਾਰ ਕਿ ਸਾਰੇ ਘਰ ਦੇ ਉੱਤੇ ਕੋਰ ਸੀ ਆਪਣੇ ਸੋਇ ਜੀ ਦੀ লাশ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ ਨਹੀਂ ਸਾਰੇ ਈਆਂ ਭੈਣਾਂ ਉਹਨਾਂ ਦੇ ਘਰ ਆ ਜਾਈ ਗਏ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀ ਜੀ ਦੇਖੋ ਵੀ ਉਹਨਾਂ ਦੇ ਵਿੱਚ ਉਹ ਤੇਰਾ ਰਿਸ਼ਤੇਦਾਰ ਹੈ ਜੀ ਸੋਇ ਜੀ ਪੈ ਰਾ ਜੀ লাশ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਕੋਈ ਯਕੀਨ ਲੱਗਦਾ ਕੋਈ ਕੀ ਗੱਲ ਹੋ ਗਈ ਕੋਈ ਕਿਉਂ ਮਾਰਿਆ ਗਿਆ ਉਹਨਾਂ ਇਹੇ ਹੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਤੀ ਜੀ ਇੱਕ ਉਹਨਾਂ ਨਾਲ ਪਿਆ ਉਹ ਮੁੰਡੇ ਏ ਉਹਨਾਂ ਦੀ ਦਿੱਤੀ ਨੂੰ ਮਾਰਨ ਲੱਗੇ ਸੀ ਆਪਦੀ ਮਦਰ ਕੀ ਘਾਣਾਣੀ ਨੂੰ ਮਾਰਨ ਲੱਗਿਆ ਸਾਈ ਹਾਂ ਘਾਣਾਣੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਖੁੱਟ ਕੇ ਮਾਰਨ ਚਲੇ ਗਏ ਸੀ ਚਿਤਾਉਣੀ ਉਹਨਾਂ ਦੇ ਕੋਲ ਆ ਕੇ ਕੰਮ ਕਰਨੀ ਜਾਂਦੇ ਸੀ ਮੰਮੀ ਨੂੰ ਪਤਾ ਨਹੀਂ ਸੀ ਜੀ ਉਹ ਲੜਦੇ ਨੇ ਜੀ ਵੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਧਰੋਂ ਪੁੱਤੋ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਜਦ ਕਾਲਕੁੱਟ ਕੇ ਬੀਚ ਵਿਚ ਮਾਰ ਰਾਇਆ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਜਿਹੜੀ ਉਹਨਾਂ ਦੀ ਬੁੜੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਹਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਫੁੜੇ ਨੇ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਉਹਨੇ ਬੰਨ੍ਹਨੇ ਨਾਲ ਪਿਠਾ ਲਿਆ ਸੀ ਤੇ ਜਿੱਦਵਰ ਗੋਡੀ ਗਿਆ ਹੋਈ ਹੈ ਰਿਪੋਰਟ ਰੋ ਹਾਂਜੀ ਫੁੱਲ ਰਿਪੋਰਟ ਲਿਖਾਈ ਤੇ ਜੀ ਦੋ ਮਲਾਜ ਮਾਏ ਸੀ ਵਾਣਾ ਕਿ ਦੇਖ ਕੇ ਚਲੇ ਗਏ ਉਹ ਮਤਲਬ ਕਿ ਉੱਚੀ ਵਿੱਚ ਕਰੀ ਵੀ ਉਹ ਕਿੰਨੇ ਫੈਮਿਲੀ ਮੈਂਬਰ ਇੰਦਰ ਉਹ ਫੈਮਿਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਔਰ ਘਰ ਵਾਲੀ ਜਾਂ ਮੁੰਡਾ ਕੁੜੀ ਉਹਦੇ ਛੋਟੇ ਛੋਟੇ ਬੱਚੇ ਨੇ ਤੇ ਹਰ ਪਰਚਾ ਕੀਤਾ ਗਿਆ ਜਿੱਦੇ ਰਿਤੇ ਗਿਆ ਪਰਚਾ ਸਿਰਫ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਜਦ ਕੀ ਜਦ ਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਕਾਤੇ ਨਹੀਂ ਪਾਚਾ ਪਾਇਆ ਉਹਨਾਂ ਨੂੰ ਮੰਗ ਕਰਦੇ ਆ ਜੀ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਪਾਚਾ ਪਾਇਆ ਜਾਵੇ ਉਹ ਖਰਾਂ ਫਰਦਾਬਿਆ ਜੀ ਉਹਤੇ ਕਾਤੇ ਨਹੀਂ ਪਾਚਾ ਪਾਇਆ ਡੰਡ ਬੋਡੀ ਦਿੱਸਦੀ ਡੰਡ ਬੋਡੀ ਸੰਰਾਲੇ ਪਈ ਆ ਜੀ ਪੋਸਟਮਾਰਟ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ ਮੇਰਾ ਨਾਮ ਕਟਾਰ ਸਿੰਘ ਆ ਜੀ ਜਿੰਨਾ ਵੀ ਗੱਤੂ ਆ ਉਹ ਮੇਰੇ ਘਰੇ ਦਾ ਪਤਨੀ ਨਹੀਂ ਸੀ ਕਿੰਨੀ ਉਮਰ ਦੀ 64-80 ਸਾਲ ਦੀ ਕਿੰਨੇ ਬੱਚੇ ਨੇ ਮੇਰੇ ਤਿੰਨ ਬੱਚੇ ਸਕਾਤਾ ਦੋ ਗੁੱਡੀਆਂ ਹੋਇਆ ਕੀ ਹੋਇਆ ਕਿ ਅੰਮਾ ਨੂੰ ਜਿਹਨਾਂ ਜਾਣਦੀ ਅੱਗੇ ਕੰਮ ਕਰਨ ਜਾਣਦੀ ਹੈ ਉਹਨਾਂ ਦੇ ਕਿੰਨੇ ਟਾਈਮ ਤੋਂ ਕੰਮ ਕਰਦੇ ਸੀ ਉਹਨਾਂ ਦੇ ਬਪਨ ਵੀ 16-17 ਖਾਲ ਤੋਂ ਕਿਤੇ ਕਿਸੇ ਦੇ ਕੋਲ ਰਕਤ ਸੇਜ ਨਹੀਂ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਈ ਸੀ ਤੁੰਗ ਕਰ ਐਜਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਕਾਰਨ ਉਹਨਾਂ ਦਾ ਆਪ ਤੇ ਦਿੱਤੀ ਪਾਈਆਂ ਪਾਈਆਂ ਦਾ ਰੌਲਾ ਸੀ ਜੀ

ਨਹੀਂ ਜਦਿਆ ਆਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦੇ ਤੇ ਖੁਦ ਕਿਤੋਂ ਪਤਾ ਲੱਗਿਆ ਜੀ ਉਹਨਾਂ ਦੇ ਘਰ ਹੀ ਰਹੇ ਨੇ ਘਰੇ ਹੀ ਸ਼ੱਕ ਮੈਨੂੰ ਆਪ ਦੇ ਪਰਿਵਾਰ ਤੇ ਪੂਰੀ ਆਪਣੇ ਹੈਗੀ ਥੀ ਹਾਂ ਉਹ ਮੈਂ ਟੱਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਜੀ ਮੈਂ ਉੱਥੇ ਤੱਕ ਚੱਦੀਆਂ ਇੰਨਾ ਟਾਈਮ ਲੱਗੂਗਾ ਇਹ ਫਿਰ ਡੱਡ ਬੋੜੀਏ ਕਦੋਂ ਪਤਾ ਲੱਗਿਆ ਉਹ ਤੇ ਤਾਂ ਸਾਰੀ ਰਾਤ ਪਤਾ ਲੱਗੇ ਅਚਨ ਚੀ ਬੰਕਰ ਜਿਹਾ ਮੰਗਰ ਮੈਂ ਤਾਂ ਅੱਜ ਵੀ ਮੈਂ ਤਾਂ ਰੋਲਿਆ ਹੋਇਆ ਹੈ ਅੱਜ ਅਸੀਂ ਅਜਾ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਹੰਸਾਉਂਦੇ ਨਹੀਂ ਲਾਹੀ ਜੇ ਇਸ ਤਰ੍ਹਾਂ ਹੰਸਾਉਂਦੇ ਹੰਸਾਉਂਦੇ ਮੈਂ ਬੱਚੇ ਵੀ ਨੇ ਪਰਿਵਾਰ ਵਿਚਾਰ ਉਹ ਜਿਹੜਾ ਅਸਲੀ ਬੰਦਾ ਜਿਹਦੇ ਘਰ ਹੋਇਆ ਉਹਨੂੰ ਕਿੱਥੇ ਹਰ ਦਿਨ ਦਾ ਦਿਨ ਹਣਤਲਦੀਪ ਜਿਹਦਾ ਵੀ ਡੈੱਥ ਹੋਈ ਆ ਜਿਹੜਾ ਮੱਕੂ ਮਰ ਰਿਹਾ ਹੈ ਉਹ ਮੇਰੀ ਮੰਮੀ ਸੀ ਗੈ ਮਦਦ ਕੀ ਹੋਇਆ ਕਿ ਤੁਰਨ ਲੱਗੇ ਆਹ ਘਰ ਤੋਂ ਕੰਮ ਕਰਨ ਗਏ ਸੀਗੇ ਕਿਸੇ ਦੇ ਘਰੇ ਗਏ ਸੀਗੇ ਘਰ ਤੋਂ ਸਾਢੇ 3 ਵਜੇ ਗਏ ਆਈ ਮੁਰਕੇ ਫਿਰ ਘਰੇ ਵਾਪਸ ਆਏ ਨਹੀਂ ਹੈ ਵੀ ਕਿਦੋਂ ਨਹੀਂ ਚੱਲ ਗਈ ਇਹ ਸੋਤਾਰਾਂ ਸਰੀਰ ਵਿਛਲ ਲਈ ਇਹ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਉਹਨਾਂ ਦਾ ਮਰਡਰ ਹੋ ਗਿਆ ਸਾਨੂੰ ਤਾਂ ਇਹ ਹਲੇ ਕੋਈ ਪਤਾ ਲੱਗਿਆ ਸ਼ਾਮ ਨੂੰ ਪਤਾ ਲੱਗਿਆ ਸੀਗਾ ਕਿ ਉਹ ਜਦੋਂ ਘਰ ਇੰਨੇ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਸਪੋਰਟ ਵਾਲੇ ਉਹਨਾਂ ਨੇ ਛਾਣਬੀਣ ਮਾਰੀ ਮੋਟੀ ਕੀਤੀ ਤੇ ਚਲੇ ਗਏ। ਥੋੜੀ ਕਿਤੇ ਪਤਾ ਲੱਗਿਆ ਮੈਨੂੰ ਜਦੋਂ ਉਹ ਤੇ ਉਹ ਜਦੋਂ ਜੇਰੋਂ ਉਹ ਦੋ ਦਿਨ ਕਰੇ ਮੰਮੀ ਆਏ ਨਹੀਂ ਹੈਗੇ ਫਿਰ ਉਹ ਕੱਲ ਫੇਰ ਆਏ ਪੁਲਸ ਵਾਲੇ ਰਾਤ ਨੂੰ ਫੇਰ ਰਾਤੀ ਉਹਨਾਂ ਛਾਣਬੀਣ ਕਰੀ ਤਾਂ ਉਹਨਾਂ ਦੀ ਰੱਦਪੋਦੀ ਮਿਲੀ ਉਹਨਾਂ ਨੂੰ। ਕੀ ਕੀ ਕਿਹੜਾ ਸਮਝ ਹੋਰ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੋਸ਼ ਨਹੀਂ ਚਾਹੀਦਾ। ਕਿਹੜਾ ਦਾਵਾ ਸਾਡੀ ਕੋਈ ਜਿੰਨਸ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ। ਜਿਵੇਂ ਵੀ ਹੁੰਦਾ ਸਾਨੂੰ ਸਾਡੇ ਅਹ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਅਸਲੀ ਮੁਜ਼ਰਿਮ ਆਂ ਉਹ ਬਾਹਰ ਫਿਰਦਾ ਉਹਨੂੰ ਵੀ ਜ਼ੇਲ ਚ ਪਾਇਆ ਜਾਵੇ।